ਹੈਲੋ, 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 ਬਾਬਾ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਪਿਆਰਿਓ, ਹੋਰ ਕੀ ਹਾਲ ਚਾਲ, ਠੀਕ ਹੋ?
ਵਧੀਆ ਜੀ, ਵਧੀਆ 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 ਜੀ।
ਹੱਥ ਨੂੰ ਕੀ ਆਇਆ ਜੀ ਇੱਥੇ ਤੁਹਾਡੇ?
ਇਹ ਵੀਰ ਜੀ ਮਸ਼ੀਨ 'ਚ ਆ ਕੇ ਕੱਟਿਆ ਗਿਆ ਸੀ।
ਅੱਛਾ ਜੀ, ਇਹ ਕੀ ਵੇਚਦੇ ਨਾਲ ਕਰਦੇ?
ਇਹ ਫਿਰ ਬੱਚਿਆਂ ਕੀ ਇਹੋ ਹੀ ਆ ਜਾਂਦੇ ਇਸ ਤਰ੍ਹਾਂ ਹੀ ਫਿਰ ਤੁਰ ਕੇ ਵੀ।
ਅੰਦਰ ਦੇ ਕੀ ਨਾਂ ਕੀ ਇੱਕ ਤੁਹਾਡਾ?
ਸੁਖਵੰਤ ਹੈ।
ਤੇ ਬਾਂਹ ਨਹੀਂ ਹੈਗੀ?
ਨਹੀਂ, ਬਾਂਹ ਨਹੀਂ ਹੈਗੀ।
ਤੇ ਬੱਚੇ, ਪਰਿਵਾਰ?
ਪਰਿਵਾਰ ਨਹੀਂ ਆਪਣਾ, ਸ਼ਾਦੀ ਨਹੀਂ ਕਰਵਾਈ ਵੀ।
ਹੂੰ।
ਬਾਂਹ ਕੱਟੀ ਗਈ ਫਿਰ ਤੇ ਭਰਾ ਦੇ ਕੋਲ ਰਹੀਦਾ ਸੀ, ਭੂਆ ਦੇ ਬੇਟੇ ਕੋਲ।
ਹੂੰ।
ਵੀ ਆਪਣਾ ਮਾਂ ਪਿਓ ਨਹੀਂ ਹੈਗਾ ਵੀ ਸਿੱਧੀ ਜਿਹੀ ਗੱਲ।
ਹੂੰ।
ਤੇ ਉਹ ਵੀ ਚਲੋ ਹੁਣ ਬੱਚੇ ਉਹਦੇ ਵੀ ਵੱਡੇ ਆ, ਨਹੀਂ ਇੰਨੀ ਹੈਲਪ ਕਰਦੇ ਵੀ।
ਹੂੰ। ਅੱਛਾ ਜੀ।
ਤੇ ਆਪਾਂ ਚਾਹੁੰਦੇ ਹਾਂ ਵੀ ਚੱਲ ਆਪਣਾ ਥੋੜਾ ਬਹੁਤਾ ਕਮਾ ਕੇ ਤੇ ਆਪਣਾ ਦਵਾਈ ਦਾਰੂ ਜੋਗਾ ਤੇ ਕਮਾ ਹੀ ਸਕਦੇ ਹਾਂ।
ਹੂੰ। ਆ ਵੀ ਪਾਟਾ?
ਜੀ, ਉਹ ਕੋਈ ਗੱਲ ਨਹੀਂ ਬਾਬਾ ਜੀ, ਇੰਨਾ ਕੁ ਚੱਲਦਾ ਹੀ ਰਹਿੰਦਾ।
ਆ ਵੀ ਪਾਟੀ। ਵਾਹਿਗੁਰੂ। ਕਿੰਨੇ ਪੈਸੇ ਕਮਾਉਂਦੇ ਰੋਜ਼?
ਹਾਂਜੀ, ਕੋਈ 100-150 ਕਮਾ ਲਈਦਾ ਇਹਨਾਂ ਚੋਂ।
ਕਿੰਨੀ ਮਾਇਆ ਕਮਾ ਲੈਂਦੇ? ਹਾਂ।
ਤੇ ਜਿਹੜੀ ਬੇਲਪੁੜੀ ਦਾ ਸੀ ਉਹਦਾ ਚਲੋ ਕੋਈ, ਹਾਂਜੀ, ਉਹ ਵੇਚੀ ਦੀ ਸੀ ਤੇ ਉਹ ਠੇਲਾ ਵੀ ਕਿਰਾਇਆ ਨਹੀਂ ਕਿਸੇ ਵੇਲੇ ਨਿਕਲਦਾ ਵੀ।
ਬਿਲਪੁੜੀ ਵੀ ਵੇਚਦੇ ਹੋ? ਅੱਛਾ ਜੀ।
ਤੇ ਇਹ ਕਰਕੇ ਫਿਰ ਉਹ ਕਹਿੰਦੇ ਵੀ ਭਾਜੀ ਤੁਸੀਂ ਠੇਲਾ ਸਾਨੂੰ ਵਾਪਸ ਦੇ ਦਿਓ। ਮੈਂ ਕਿਹਾ ਲੈ ਜਾਓ ਭਾਜੀ ਤੁਸੀਂ।
ਤੇ ਬਾਂਹ ਕਿੰਨੇ ਚਿਰ ਹੋ ਗਿਆ ਵੱਢੀ ਨੂੰ?
ਇਹ ਬਾਂਹ ਨੂੰ ਵੱਢੀ ਨੂੰ ਭਾਜੀ ਘੱਟੋ ਘੱਟ ਵੀ 30 ਕੁ ਸਾਲ ਦੇ ਹੋ ਹੀ ਗਏ ਹੋਣੇ, 30 ਤੋਂ ਉੱਤੇ ਹੀ ਹੋ ਗਏ ਹੋਣੇ।
ਦੇਖ ਸਕਦਾ ਬਾਂਹ? ਸਾਰੀ ਸਾਰੀ ਵੱਢੀ ਹੋਈ ਹੈ?
ਨਹੀਂ, ਇੱਥੋਂ ਅਰਕ ਤੋਂ ਤੱਕ ਆ।
ਅੱਛਾ, ਅਰਕ ਧਾਗਾ ਆ ਫੜਾ ਦਿਓ ਮੈਨੂੰ। ਵਾਹਿਗੁਰੂ ਵਾਹਿਗੁਰੂ। ਤੇ ਇੱਥੇ ਆ ਕੇ ਵੇਚਦੇ ਹੋ ਆਪਣਾ ਦਰਗਾਹ ਤੇ? ਠੀਕ।
ਹਾਂਜੀ, ਨਹੀਂ, ਜਿੱਥੇ ਵੀ ਆਪਾਂ ਨੂੰ ਅੱਡਾ ਮਿਲ ਜਾਵੇ ਫਿਰ ਕੇ ਵੇਚ ਦਿੱਤੀ।
ਅੱਛਾ, ਵੇਚ ਲੈਂਦੇ ਹੋ। ਬੇਲਪੂੜੀ ਤੇ ਆ ਵੇਚਦੇ ਹੈ?
ਹਾਂਜੀ।
ਅੱਛਾ, ਤੇ ਹੁਣ ਨਹੀਂ ਵੇਚਦੇ ਬੇਲਪੂੜੀ ਫਿਰ?
ਬੇਲਪੁੜੀ ਫਿਰ ਨਹੀਂ ਸਿਰ ਤੇ ਨਹੀਂ ਨਾ, ਫਿਰ ਆਪਣੇ ਕੋਲੋਂ ਸਾਧਨ ਜਦੋਂ ਆਪਣਾ ਵੀ ਖਲੋਣ ਵਾਲਾ ਤੇ ਵੀ ਆਪਾਂ ਡੱਬਾ ਡੁੱਬਾ ਰੱਖ ਕੇ ਤੇ ਬਣਾ ਲਈ ਦੀ ਸੀ।
ਹਾਂ, ਸਾਧਨ ਨਹੀਂ ਹੈਗਾ। ਤੇ ਆਹ ਤੁਹਾਨੂੰ ਸੌਖਾ ਹੋ ਜਾਂਦਾ।
ਸਾਧਨ ਨਹੀਂ ਹੈਗਾ ਕੋਈ। ਹਾਂਜੀ, ਇਹ ਵੀ ਇਸ ਤਰ੍ਹਾਂ ਫਿਰ ਲਿਫਾਫਾ ਇੱਕ ਹੱਥ 'ਚ ਫੜ ਲਈਦਾ ਵਾ।
ਹੂੰ। ਹੂੰ।
ਤੇ ਤਾਂ ਜਦੋਂ ਦੇ ਦਈਆਂ ਕਿਸੇ ਨੂੰ, ਉਹ ਤਰ੍ਹਾਂ ਫਿਰ ਫੜ ਕੇ ਤੇ ਕੱਢ ਕੇ ਦੇ ਦਈਦੀਆਂ ਵਾ।
ਹੂੰ। ਮੈਂ ਚਲੋ।
ਇੱਕ ਦੋ ਫੜ ਲਈਦੀਆਂ ਵਾ।
ਅੱਛਾ ਜੀ, ਇਹ ਕਿੰਨੇ ਦੀਆਂ ਸਾਰੀਆਂ ਹੁਣ?
ਵੀ ਹੱਥ 'ਚ। ਇਹ ਜੋ ਇੱਕ ਸੌ ਕੋਈ 90 ਕੁ ਰੁਪਏ ਦੀਆਂ ਦਿੱਤੀਆਂ ਉਹਨਾਂ ਨੇ।
ਠੀਕ ਆ, 200 ਰੁਪਏ ਦੀਆਂ ਸਾਰੀਆਂ ਹੋਣੀਆਂ।
ਹਾਂਜੀ।
ਤੇ ਤੁਹਾਨੂੰ ਕੀ ਬਚਣਾ ਚੋਂ ਵੇਚ ਕੇ?
ਇਹ ਚੋਂ ਵੇਖ ਲਓ ਕੀ ਬਚੂਗਾ, 2 ਰੁਪਏ ਬਚਣੇ ਆ ਇੱਕ ਡੱਬੀ ਮਗਰ।
ਹੂੰ, ਠੀਕ ਠੀਕ ਆ। ਵਾਹਿਗੁਰੂ। ਤੇ ਬੇਲਪੂਰੀ ਦਾ ਕੰਮ ਨਹੀਂ ਸਹੀ, ਬੇਲਪੂਰੀ ਦਾ?
ਉਹ ਹੈਗਾ ਤੇ ਸਹੀ ਹੀ, ਆਪਣਾ ਸਾਧਨ ਹੀ ਜਦੋਂ ਗਵਾਚ ਗਿਆ ਤੇ ਫਿਰ ਆਪਾਂ ਕਾਹਦੇ ਆਸਰੇ ਸਮਾਜ ਨੂੰ ਕਿਸ ਤਰ੍ਹਾਂ ਰੱਖ ਕੇ ਫਿਰ ਆਪਾਂ
ਹੂੰ। ਅੱਛਾ, ਸਾਧਨ ਹੀ ਗਵਾਚ ਗਿਆ। ਰੇਹੜੀ ਮਿਲ ਜੇ ਤੇ ਹੋ ਜਾਊਗਾ ਸੈੱਟ।
ਹਾਂਜੀ।
ਵਾਹਿਗੁਰੂ ਵਾਹਿਗੁਰੂ।
ਕੀ ਨਾਂ ਕੀ ਤੁਹਾਡਾ?
ਸੁਖਵੰਤ ਜੀ।
ਸੁਖਵੰਤ ਸਿੰਘ।
ਹਾਂਜੀ।
ਤੇ ਕਿੱਥੋਂ ਆਉਂਦੇ ਹੋ?
ਆਪਾਂ ਕੋਟ ਖਾਲਸਾ ਤੋਂ।
ਕੋਟ ਖਾਲਸਾ ਤੋਂ।
ਹਾਂਜੀ।
ਠੀਕ ਆ ਪਿਆਰਿਓ, ਤੁਸੀਂ ਕੰਮ ਕਰਿਓ।
ਹਾਂਜੀ।
ਤੁਸੀਂ ਨਾ ਬਾਬਿਓ ਕੰਮ ਕਰੋ, ਇੱਕ ਨਾਈ ਵਾਲਾ ਮੋੜ ਵੇਖਿਆ ਜੀ?
ਹਾਂਜੀ, ਹਾਂਜੀ।
ਨਾਈ ਵਾਲਾ ਮੋੜ ਵੇਖਿਆ ਨਾ?
ਹਾਂਜੀ।
ਉੱਥੇ ਤੁਸੀਂ ਕੱਲ੍ਹ ਤੁਸੀਂ 11 ਵਜੇ ਆ ਜਾਓ, ਜੇਸੀ ਰਿਕਸ਼ਾ।
ਹਾਂਜੀ।
ਉੱਥੇ ਕਿਸੇ ਨੂੰ ਪੁੱਛ ਲਓ ਜੇਸੀ ਵਾਲੇ ਕਿੱਥੇ ਹੈਗੇ, ਜੇਸੀ ਰਿਕਸ਼ੇ ਵਾਲੇ।
ਠੀਕ ਹੈ।
ਉੱਥੇ ਜਾ ਕੇ ਤੁਸੀਂ ਕਹੋ ਕਿ ਮੈਨੂੰ ਨਿਰਵੈਰ ਭਾਈ ਨੇ ਭੇਜਿਆ।
ਠੀਕ ਹੈ ਜੀ।
ਮੇਰਾ ਨਾਂ ਹੈਗਾ ਨਿਰਵੈਰ। ਮੈਂ ਐਕਚੁਅਲੀ ਉੱਧਰੋਂ ਆ ਰਿਹਾ ਸੀ, ਮੈਂ ਤੁਹਾਨੂੰ ਦਰਗਾਹ ਦੇ ਬਾਹਰ ਬੈਠੇ ਵੇਖਿਆ।
ਹਾਂਜੀ।
ਤੇ ਕੋਈ ਨਹੀਂ ਪਿਆਰਿਓ, ਤੁਸੀਂ ਨਾ ਉੱਥੇ ਖੜ੍ਹੇ ਹੋ ਤੇ ਮੈਂ ਤੁਹਾਨੂੰ ਕੱਲ੍ਹ ਨਾ ਰੇਹੜੀ ਲੈ ਕੇ ਦੇਣਾ, ਠੀਕ ਹੈ, ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ।
ਠੀਕ ਹੈ।
ਠੀਕ ਹੈ, ਗੁਰੂ ਰਾਮਦਾਸ ਪਾਤਸ਼ਾਹ ਕਰਨਗੇ ਜੋ ਵੀ ਕਰਨਗੇ।
ਉਹ ਤੇ ਆਪਾਂ ਮਹਾਰਾਜ ਤੁਹਾਨੂੰ ਉਹਨਾਂ ਨੇ ਕਰਨਾ ਜੋ ਵੀ ਕਰਨਾ।
ਉਹਨਾਂ ਨੇ ਕਰਨਾ ਹੈਗਾ।
ਆਪਾਂ ਤੇ ਹੀਲਾ ਵਸੀਲਾ ਤੇ ਕਰਨਾ ਚਾਹੀਦਾ ਨਾ।
ਗੁਰੂ ਸਾਹਿਬ ਕਰਦੇ ਆ। ਤੁਸੀਂ ਉੱਥੇ ਕੱਲ੍ਹ ਆ ਜਿਓ, ਠੀਕ ਹੈ, 11 ਕੁ, 11:30 ਵਜੇ ਆ ਜਿਓ।
ਠੀਕ ਹੈ।
ਮੈਂ ਤੇ 11:30, 12 ਕੋਈ ਨਾ ਆਉਣਾ ਵਾ, ਠੀਕ ਹੈ?
ਠੀਕ ਹੈ।
ਤੁਸੀਂ ਫਿਰ ਉੱਥੇ ਆ ਜਿਓ, ਮੈਂ ਤੁਹਾਨੂੰ ਨਾ ਰੇਹੜੀ ਲੈ ਕੇ ਦੇਣਾ, ਤੇ ਉਹਦੇ ਨਾਲ ਤੁਹਾਡਾ ਜਿਹੜਾ ਬੇਲ ਪੂੜੀ ਦਾ ਜਿਹੜਾ ਕੰਮ ਨਾ, ਉਹ ਵਧੀਆ ਹੋ ਜਾਊਗਾ।
ਹਾਂਜੀ।
ਪਰ ਪਹਿਲੀ ਬੇਲ ਪੂੜੀ ਤੁਸੀਂ ਮੈਨੂੰ ਖਵਾਉਣੀ ਹੈ।
ਮੈਂ ਖਵਾ ਦਾਂਗੇ ਜੀ।
ਪਹਿਲੀ ਬੇਲ ਪੂੜੀ ਤੁਸੀਂ ਮੈਨੂੰ ਖਵਾਉਣੀ ਹੈ, ਪਰ ਮੈਂ ਪੈਸੇ ਨਹੀਂ ਦੇਣੇ।
ਕੋਈ ਗੱਲ ਨਹੀਂ ਜੀ।
ਠੀਕ ਹੈ?
ਕੋਈ ਗੱਲ ਨਹੀਂ ਜੀ।
ਪਹਿਲੀ ਬੇਲ ਪੂੜੀ ਖਾਊਂਗਾ ਮੈਂ, ਠੀਕ ਹੈ ਪਿਆਰੇ?
ਠੀਕ ਹੈ ਜੀ।
ਹਾਂ, ਤੇ ਤੁਸੀਂ ਕਿਉਂ ਨਹੀਂ 11:30 ਵਜੇ ਆ ਜਾਓ ਉੱਥੇ, ਤੇ ਆਪਾਂ ਉਹ ਫਿਰ ਕਰਦੇ ਆਂ। ਤੇ ਇਹ ਤੁਸੀਂ ਮੈਨੂੰ ਦੇ ਦਿਓ। ਇਹ ਕਿੰਨੇ ਦੀ ਆ? 200 ਦੀ ਸਾਰੀ ਆ?
ਹਾਂਜੀ।
ਹੈਂ?
ਹਾਂਜੀ।
ਅੱਜ ਹੁਣ ਤੁਸੀਂ ਘਰ ਚੱਲ ਜਾਓ।
ਚਲੋ ਠੀਕ।
ਠੀਕ ਹੈ, ਮੈਂ ਤੁਹਾਨੂੰ 200 ਦੇਣਾ ਇਹਦਾ।
ਨਹੀਂ, ਜੇ ਤੁਸੀਂ ਇੰਨੀ ਵੱਡੀ
ਹਾਂ?
ਇੰਨੀ ਵੱਡੀ ਹੈਲਪ ਕਰ ਸਕਦੇ ਤਾਂ ਮੇਰੇ ਹੱਥ 200 ਕੀ?
ਨਹੀਂ, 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 ਕੋਈ ਨਹੀਂ ਪਿਆਰਿਓ, ਮੈਂ ਜਿਹੜੀ ਆ ਚੀਜ਼ ਆ, ਇਹ ਤੁਸੀਂ ਮੈਨੂੰ ਦੇ ਦਿਓ, ਮੈਂ ਤੁਹਾਨੂੰ ਇਹਦੀ ਵੀ ਮਾਇਆ ਮੈਂ ਦੇਣਾ। ਤੇ ਹੁਣ ਤੁਸੀਂ ਘਰ ਚੱਲ ਜਾਓ ਤੇ ਕੱਲ੍ਹ ਤੁਸੀਂ ਆਣਾ।
ਠੀਕ ਹੈ ਜੀ।
ਰੇਹੜੀ ਲੈ ਕੇ ਜਾਣੀ ਆ ਤੇ ਪਹਿਲੀ ਬੇਲ ਪੂੜੀ ਤੁਸੀਂ ਮੈਨੂੰ ਖਵਾਉਣੀ ਆ।
ਠੀਕ ਹੈ ਜੀ।
ਠੀਕ ਹੈ?
ਠੀਕ ਹੈ ਜੀ।
ਉਹ ਤੋਂ ਬਾਅਦ ਤੁਸੀਂ ਆਪਣਾ ਕੰਮ ਕਰਨਾ, ਠੀਕ ਹੈ?
ਠੀਕ ਹੈ।
ਮੈਂ ਤੁਹਾਨੂੰ ਪੈਸੇ ਦੇਣਾ ਇਹਦੇ ਵੀ। ਤੇ ਕੱਲ੍ਹ ਤੁਸੀਂ ਆ ਜਾਇਓ ਫਿਰ ਯਾਦ ਨਾਲ, ਠੀਕ ਹੈ ਪਿਆਰਿਓ?
ਠੀਕ ਹੈ ਜੀ, ਠੀਕ ਹੈ ਜੀ।
ਕੱਲ੍ਹ ਤੁਸੀਂ ਯਾਦ ਨਾਲ ਆ ਜਾਇਓ।
ਠੀਕ ਹੈ ਜੀ।
ਆਹ ਲਓ, ਆਹ ਤੁਹਾਡੀ ਮਾਇਆ।
ਥੋੜ੍ਹੇ ਦਿਓ।
ਹੈਂ?
ਥੋੜ੍ਹੇ ਦਿਓ।
ਥੋੜ੍ਹੇ ਦਈਏ? ਥੋੜ੍ਹੇ ਆ?
ਨਹੀਂ।
ਥੋੜ੍ਹੇ ਪਿਆਰਿਓ।
ਨਹੀਂ ਵੀਰੇ, ਏਦਾਂ ਨਾ ਕਰੋ।
ਰੋ ਨਾ, ਥੋੜ੍ਹੇ ਆ, ਕੋਈ ਨਹੀਂ।
ਨਹੀਂ ਵੀਰੇ।
ਹੈਂ?
ਨਹੀਂ ਵੀਰੇ, ਏਦਾਂ।
ਥੋੜ੍ਹੇ ਆ, ਰੁਕੋ। ਥੋੜ੍ਹੇ ਆ, ਕੋਈ ਗੱਲ ਨਹੀਂ। ਇਹ ਤੁਹਾਡੀ ਕਿਰਤ ਆ, ਕੋਈ ਗੱਲ ਨਹੀਂ। ਅੱਖਾਂ 'ਚ ਪਾਣੀ ਕਿਉਂ ਆ ਗਿਆ ਆਪਣੇ, ਦੱਸੋ? ਅੱਖਾਂ 'ਚ ਪਾਣੀ ਕਿਉਂ ਆ ਗਿਆ? ਕਿਸੇ ਨੇ ਕਦੀ ਪਿਆਰ ਨਹੀਂ ਕੀਤਾ ਇੰਨਾ, ਹੈਂ? ਕੋਈ ਨਹੀਂ ਮੇਰਾ ਭਰਾ, ਹੈਂ? ਕੋਈ ਨਹੀਂ, ਇਹ ਤੁਸੀਂ ਲੈ ਜਾਓ ਤੇ ਕੱਲ੍ਹ ਤੁਸੀਂ, ਨਹੀਂ, ਰੋਣਾ ਨਹੀਂ, ਰੋਣਾ ਨਹੀਂ ਪਿਆਰੇ, ਰੋਣਾ ਨਹੀਂ, ਠੀਕ ਹੈ? ਰੋਣਾ ਨਹੀਂ, ਗੁਰੂ ਸਾਹਿਬ ਕਰਨ ਵਾਲੇ ਬੈਠੇ ਆ। ਕੱਲ੍ਹ ਤੁਸੀਂ ਬਜ਼ੁਰਗੋ ਆ ਜਾਇਓ, ਠੀਕ ਹੈ? ਕੱਲ੍ਹ ਆਪਾਂ ਤੁਹਾਨੂੰ ਰੇਹੜੀ ਲੈ ਕੇ ਦਿੰਦੇ ਆ ਤੇ ਤੁਸੀਂ ਫਿਰ ਬੇਲਪੂਰੀ ਦਾ ਸਮਾਨ ਤੁਸੀਂ ਕਿੰਨੇ ਦਾ ਆ ਜਾਊਗਾ? ਆ ਜਾਊਗਾ 500, 700 ਜਾਂ 1000 ਰੁਪਏ ਦਾ?
ਹਾਂਜੀ, ਹਾਂਜੀ, ਆ ਜਾਊ।
ਆ ਜਾਊਗਾ? ਠੀਕ ਹੈ, ਤੁਹਾਨੂੰ ਸਮਾਨ ਵੀ ਥੋੜ੍ਹਾ ਜਿਹਾ ਲੈ ਕੇ ਦੇਵਾਂਗੇ। ਫਿਰ ਤੁਸੀਂ ਬੇਲਪੂਰੀ ਵੇਚ ਕੇ ਤੇ ਤੁਸੀਂ ਆਪਣੀ ਕਿਰਤ ਕਮਾਈ ਕਰਨੀ ਆ, ਠੀਕ ਹੈ? ਤੇ ਮੈਂ ਨਾ ਇੱਕ ਜੈਕਟ ਵੀ ਲੈ ਕੇ ਆਊਂਗਾ ਤੁਹਾਡੀ। ਆਹ ਜੈਕਟ ਬਹੁਤ ਜ਼ਿਆਦਾ ਪਾਟੀ ਹੋਈ ਆ ਬਜ਼ੁਰਗੋ, ਬਹੁਤ ਜ਼ਿਆਦਾ ਹੀ ਪਾਟੀ ਹੋਈ ਆ।
ਤੇ ਕੋਈ ਨਹੀਂ, ਆਪਾਂ ਤੁਹਾਨੂੰ ਕੱਲ੍ਹ ਸਮਾਨ ਲੈ ਕੇ ਦੇਣੇ। ਹੁਣ ਤੁਸੀਂ ਘਰ ਚੱਲ ਜਾਓ, ਠੀਕ ਹੈ?
ਠੀਕ ਹੈ।
ਤੇ ਬਾਕੀ ਗੁਰੂ ਰਾਮਦਾਸ ਦਾ ਨਾਮ ਲੈਣਾ, ਆਪਾਂ ਅਰਦਾਸ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਕਰਨੀ ਹੈ। ਤੇਗ ਬਹਾਦਰ ਸਿਮਰਿਏ, ਕਰ ਨਾਉ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ।
ਸਹਾਇ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਂਜੀ, ਸਭ ਥਾਈਂ ਹੋਏ ਸਹਾਇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਸ ਗੁਰਸਿੱਖ ਦੀ ਬਾਂਹ ਫੜਨੀ, ਠੀਕ ਹੈ? ਜਿਹੜੀ ਰੇਹੜੀ ਮਿਲਣਗੀ, ਉਹ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਹੁਕਮਾਂ 'ਚ ਹੋਏਗੀ, ਠੀਕ ਹੈ ਪਿਆਰਿਓ?
ਠੀਕ ਹੈ।
ਤੁਸੀਂ ਹੁਣ ਕੱਲ੍ਹ ਆ ਜਾਇਓ, ਠੀਕ ਹੈ? 11:30 ਵਜੇ ਉੱਥੇ ਆ ਕੇ ਜੇਸੀਬੀ ਵਾਲੇ ਭਾਈ ਸਾਹਿਬ ਨੂੰ ਕਿਹੋ ਕਿ ਨਿਰਵੈਰ ਭਾਈ ਨੇ ਭੇਜਿਆ, ਮੈਂ ਉਹਨਾਂ ਨੂੰ ਫੋਨ ਮੈਂ ਕਰ ਦੂੰਗਾ ਤੇ ਮੈਂ ਥੋੜ੍ਹੀ ਦੇਰ ਤੱਕ ਉੱਥੇ ਮੈਂ ਆ ਜਾਊਂਗਾ, ਫਿਰ ਤੁਹਾਨੂੰ ਮੈਂ ਰੇਹੜੀ ਲੈ ਦਊਂਗਾ।
ਠੀਕ।
ਤੁਸੀਂ ਕੰਮ ਕਰਦੇ ਪਏ ਹੋ ਨਾ, ਬਾਂਹ ਵੀ ਨਹੀਂ ਹੈਗੀ। ਦੇਖੋ, ਬਾਂਹ ਨਹੀਂ ਹੈਗੀ, ਮੰਗਣਾ ਬੜਾ ਸੌਖਾ ਵਾ ਦਿਖਾ ਕੇ, ਤੁਹਾਨੂੰ ਪਤਾ ਵਾ।
ਬਿਲਕੁਲ, ਬਿਲਕੁਲ।
ਲੋਕ ਅੰਗਹੀਣ ਹੋ ਕੇ ਮੰਗਦੇ ਆ। ਮੈਨੂੰ ਤੁਹਾਡੇ 'ਚ ਸਭ ਤੋਂ ਜ਼ਿਆਦਾ ਵਧੀਆ ਚੀਜ਼ ਇਹ ਲੱਗੀ, ਗੁਰਸਿੱਖ ਹੋ ਕੇ ਤੁਸੀਂ ਮੰਗਦੇ ਨਹੀਂ, ਅਗਰਬੱਤੀਆਂ ਵੇਚਦੇ ਪਏ ਹੋ।
ਮੈਂ ਕਿਉਂਕਿ ਤੈਨੂੰ ਸਿੱਧੀ ਦੱਸਾਂ, ਮੇਰੀ ਜਦੋਂ ਆਹ ਬਾਂਹ ਵੱਢੀ ਗਈ ਨਾ, ਮੈਂ ਮਹਾਰਾਜ ਅਗਾੜੀ ਇਹੋ ਅਰਦਾਸ ਕੀਤੀ ਸੀ ਵੀ ਮਹਾਰਾਜ ਮੈਨੂੰ ਕਿਸੇ ਦੇ ਅਗਾੜੀ ਨਾ ਏਦਾਂ ਹੱਥ ਨਾ ਦਵਾ ਦੀਂ।
ਵਾਹਿਗੁਰੂ। ਫਿਰ ਇਹ ਮਨ 'ਚ ਹੁੰਦਾ ਨਹੀਂ ਕਿ ਮਹਾਰਾਜ ਮੈਨੂੰ ਗਰੀਬੀ ਵੀ ਦਿੱਤੀ ਆ, ਆਹ ਵੀ ਦਿੱਤਾ, ਹੁੰਦਾ ਨਹੀਂ ਕਦੀ?
ਚਲੋ, ਉਹ ਉਹਦੇ ਤੇ ਛੱਡ ਦਈ ਦੀ ਹੈ।
ਅੱਛਾ, ਗਿਲਾ ਨਹੀਂ ਕੋਈ?
ਕੋਈ ਗੁੱਸਾ ਗਿਲਾ ਨਹੀਂ।
ਲੜਦੇ ਨਹੀਂ ਮਹਾਰਾਜ ਨਾਲ, ਹੈਂ? ਨਾ, ਨਾ। ਵਾਹਿਗੁਰੂ ਜੋ ਦੇ ਦੇ।
ਜੋ ਕਰਮਾਂ 'ਚ ਆਪਾਂ ਨੂੰ ਮਿਲਣਾ ਉਹੀ ਆ ਵੀਰ ਜੀ। ਥੋੜ੍ਹਾ ਖਾ ਕੇ ਗੁਜ਼ਾਰਾ ਕਰ ਲਾਂਗੇ।
ਜਿਸ ਤਰ੍ਹਾਂ ਮੈਂ ਵਾਂ, ਮੈਨੂੰ ਹੁਣ ਸਬਰ ਨਹੀਂ ਹੁੰਦਾ ਕਿ ਮਹਾਰਾਜ ਮੈਨੂੰ ਗੱਡੀ ਵੀ ਚਾਹੀਦੀ ਹੈ, ਬੁਲਟ ਵੀ ਚਾਹੀਦਾ, ਕਾਰ ਵੀ।
ਆਪਾਂ ਲਾਲਚ ਨਹੀਂ ਕਦੀ ਕੀਤਾ।
ਕਦੀ ਮਨ 'ਚ ਹੋਇਆ ਨਹੀਂ ਕਿ ਮਹਾਰਾਜ ਮੈਨੂੰ ਸੋਹਣਾ ਘਰ ਦੇ ਦਿਓ, ਸੋਹਣੀ ਕਾਰ ਦੇ ਦਿਓ?
ਮੈਂ ਕਹਿੰਦਾ ਵੀਰ ਜੀ, ਤੈਨੂੰ ਜੇ ਮੈਂ ਦੱਸਾਂ ਨਾ।
ਕਦੀ ਨਹੀਂ ਮੰਗਿਆ?
ਮੈਂ ਕਦੀ ਨਹੀਂ ਮੰਗਿਆ।
ਕਦੀ ਨਹੀਂ ਮੰਗਿਆ। ਜੋ ਦਿੱਤਾ ਮਹਾਰਾਜ ਨੇ ਸੌਖਾ।
ਜੋ ਦਿੱਤਾ ਮਹਾਰਾਜ ਨੇ, ਚੁੱਪ ਕਰਕੇ
ਜੇਬ 'ਚ ਪਾ ਲੈਣਾ। ਸ਼ੁਕਰ। ਤੁਸੀਂ ਤੇ ਮੈਨੂੰ ਹੁਣ ਵੀ ਤੁਹਾਨੂੰ ਮੈਂ 500 ਫੜਾਇਆ, ਤੁਸੀਂ ਮੈਨੂੰ ਕਹਿੰਦੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜ਼ਿਆਦਾ ਕਿੱਥੇ ਆ ਪਿਆਰਿਓ? ਉਹ ਤੇ ਬਹੁਤ ਥੋੜ੍ਹਾ ਜਿਹਾ, ਹੈਂ?
ਪਤਾ ਕੀ ਨਹੀਂ।
ਹਾਂ।
ਨਾ, ਚੀਜ਼ ਓਨੀ ਖਾਓ ਜਿੰਨੀ ਪਚ ਜੇ।
ਵਾਹਿਗੁਰੂ, ਵਾਹਿਗੁਰੂ। 500 ਬਹੁਤ, ਬਹੁਤ ਜ਼ਿਆਦਾ, 500 ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਧੰਨ ਗੁਰੂ ਰਾਮਦਾਸ, 500 ਬਹੁਤ, ਬਹੁਤ ਜ਼ਿਆਦਾ ਹੈ।
ਹੋਰ।
ਧੰਨ ਗੁਰੂ ਰਾਮਦਾਸ। ਚਲੋ ਠੀਕ ਹੈ ਪਿਆਰਿਓ, ਧੰਨਵਾਦ ਤੁਹਾਡਾ। ਤੁਸੀਂ ਕੱਲ੍ਹ 11:30 ਆ ਜਿਓ ਤੇ ਆਪਾਂ ਤੁਹਾਨੂੰ ਨਾ ਫਿਰ ਰੇਹੜੀ ਦਿੰਦੇ ਆਂ, ਠੀਕ ਹੈ ਜੀ?
ਠੀਕ ਹੈ।
ਚਲੋ ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਇਓ ਪਿਆਰਿਓ, ਠੀਕ ਹੈ, ਆ ਜਾਇਓ ਯਾਦ ਨਾਲ।